ਸ਼੍ਰੋਮਣੀ ਅਕਾਲੀ ਦਲ ਦੇ ਕੁਝ ਬੁਲਾਰਿਆਂ ਤੋਂ ਪਤਾ ਲੱਗਿਆ ਹੈ ਕਿ ਜਿਹੜਾ ਇੱਕ ਘਸਮਾਨ ਪਿਆ ਵੈ ਕਿ ਹਰਪ੍ਰੀਤ ਸਿੰਘ ਨੂੰ ਹਟਾਓ, ਉਹਨਾਂ ਗਲਿਆਰਿਆਂ ਤੋਂ ਪਤਾ ਲੱਗਿਆ ਕਿ ਹਰਪ੍ਰੀਤ ਸਿੰਘ ਅਕਾਲੀ ਦਲ ਦੀ ਪ੍ਰਧਾਨਗੀ ਭਾਲਦਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਮੈਨੂੰ ਬਣਾਇਆ ਜਾਵੇ। ਆ 14 ਤਰੀਕ ਨੂੰ ਜਿਹੜੀ ਲੰਘ ਗਈ, ਇਹਦੀ ਬੁਨਿਆਦ ਖਤਮ ਹੋ ਗਈ ਸੀ ਸੁਖਬੀਰ ਬਾਦਲ ਦੀ। ਦੁਬਾਰੇ ਉਹ ਡੈਲੀਗੇਟ, ਮੈਂਬਰ, ਕੋਰ ਕਮੇਟੀ ਦੇ ਮੈਂਬਰ, ਜੋ ਵੀ ਵਿਧੀ ਵਿਧਾਨ ਹੈ, ਅਕਾਲੀ ਦਲ ਦਾ ਸਿਸਟਮ ਹੈ, ਉਹਦੇ ਮੁਤਾਬਕ ਜਿਹੜਾ ਹੈਗਾ ਸਾਰੇ ਢਾਂਚੇ ਦਾ ਦੁਬਾਰੇ ਗਠਬੰਧਨ ਹੋਣਾ ਸੀ। ਜਿਹੜਾ ਸਾਰਾ ਢਾਂਚਾ ਦੁਬਾਰੇ ਸਿਰਜਿਆ ਜਾਣਾ ਸੀ ਵੀ ਕੌਣ ਸੈਕਟਰੀ ਹੈ, ਕੌਣ ਪ੍ਰਧਾਨ ਹੈ, ਕੌਣ ਜਨਰਲ ਸਕੱਤਰ ਹੈ, ਕੌਣ ਖਜ਼ਾਨਚੀ ਹੈ, ਕਿਹੜੇ ਕਿਹੜੇ ਡੈਲੀਗੇਟ ਹੈ, ਕੋਰ ਕਮੇਟੀ 'ਚ ਕਿਹਨੂੰ ਲੈਣਾ ਹੈ, ਸਾਰਾ ਇਹ ਢਾਂਚਾ ਭੰਗ ਕਰਕੇ ਦੁਬਾਰੇ ਨਵੇਂ ਰੂਪ ਦੇ ਵਿੱਚ ਜਿਹੜਾ ਬਣਾਇਆ ਜਾਣਾ ਸੀਗਾ। ਉਹ ਹੁਣ ਆਹ ਜਿਹੜੀ ਸਜ਼ਾ ਸੁਣਾਈ ਗਈ ਹੈ ਜਾਂ ਹੋਰ ਜਿਹੜੇ ਮੁੱਦੇ ਨੇ, ਇਹ ਵਿਵਾਦਾਂ ਦੇ ਵਿੱਚ ਅਕਾਲੀ ਦਲ ਜਿਹੜਾ ਘਿਰਿਆ ਹੋਇਆ, ਇਸ ਕਰਕੇ ਇਹ ਲੇਟ ਹੋ ਗਏ। ਨਹੀਂ, ਢਾਂਚਾ ਇਹ ਭੰਗ ਹੋ ਕੇ ਨਵੇਂ ਸਿਰੇ ਤੋਂ ਦੁਬਾਰੇ ਜਿਹੜਾ ਹੈਗਾ ਢਾਂਚੇ ਨੂੰ ਬਣਾਉਣਾ ਸੀ। ਹੁਣ ਕਿਆਸ ਰਾਈਆਂ ਤੋਂ ਇਹ ਪਤਾ ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ ਦਾ ਪ੍ਰਧਾਨ ਬਣਨ ਦੀ ਦੌੜ ਵਿੱਚ ਸੀ। ਉਹ ਕਿਵੇਂ ਬਣਦਾ? ਕਿਉਂਕਿ ਉਹ ਅਕਾਲੀ ਦਲ ਦੀ ਪਹਿਲੀ ਗੱਲ ਤਾਂ ਮੁੱਢਲੀ ਮੈਂਬਰਸ਼ਿਪ ਨਹੀਂ ਉਹਦੇ ਕੋਲੇ, ਦੂਜੀ ਗੱਲ ਅਕਾਲੀ ਦਲ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ, ਤੀਜੀ ਗੱਲ ਇਹ ਹੈ ਕਿ ਜਦੋਂ ਸੁਖਬੀਰ ਬਾਦਲ ਨੂੰ ਜਾਂ ਅਕਾਲੀ ਦਲ ਦੇ ਉਸ ਨੂੰ ਸਜ਼ਾ ਸੁਣਾਈ ਹੈ ਤਾਂ ਉਹ ਬਣਨ ਵੀ ਕਿਉਂ ਦੇਣਗੇ? ਜੇ ਬਣਦਾ ਵੀ ਹੈ ਤਾਂ ਫਿਰ ਸਾਰੀ ਜਿਹੜੀ ਜੋ ਗੱਲ ਹੈ ਉਹ ਹਰਪ੍ਰੀਤ ਸਿੰਘ ਤੇ ਆਉਂਦੀ ਸੀ ਵੀ ਇਹ ਭਾਈ ਇਹਨਾਂ ਨੂੰ ਸਜ਼ਾ ਸੁਣਾ ਕੇ ਆਪ ਬਣਨਾ ਚਾਹੁੰਦਾ ਸੀ, ਵੀ ਜਥੇਦਾਰੀ ਵਾਲਾ ਕੰਮ ਨਹੀਂ ਕਰਿਆ। ਮੰਨ ਲਓ ਅੱਜ ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਉਂਦੇ ਆ ਤਾਂ ਉੱਥੇ ਫਿਰ ਇਹ ਕਿਹਾ ਜਾਊਗਾ ਵੀ ਇਹ ਜਾਣ ਬੁੱਝ ਕੇ ਉਹਨਾਂ ਨੇ ਇਹਨੇ ਸਜ਼ਾ ਜਿਹੜੀ ਕਰੜੀ ਸੁਣਾਈ ਹੈ ਜਥੇਦਾਰਾਂ ਨੂੰ ਨਾਲ ਲੈ ਕੇ, ਤੇ ਇਹ ਆਪ ਉੱਥੇ ਹਾਵੀ ਹੋਣਾ ਚਾਹੁੰਦਾ ਸੀ ਅਕਾਲੀ ਦਲ ਤੇ। ਹੁਣ ਅਕਾਲੀ ਦਲ ਦੇ ਵਿੱਚ ਕੀ ਆ, ਚੋਣ ਸਿਸਟਮ ਹੈ, VOTING ਹੁੰਦੀ ਹੈ। ਅਕਾਲੀ ਦਲ ਜਿਹੜਾ ਹੈਗਾ ਉਹ ਤੇ ਕਬਜ਼ਾ ਅੱਜ ਵੀ ਪ੍ਰਕਾਸ਼ ਸਿੰਘ ਬਾਦਲ ਪਰਿਵਾਰ ਦਾ ਹੈ। ਸ਼੍ਰੋਮਣੀ ਕਮੇਟੀ ਤੇ ਕਬਜ਼ਾ ਅੱਜ ਵੀ ਬਾਦਲ ਪਰਿਵਾਰ ਦਾ। ਇਹ ਇੱਕ ਗੱਲਾਂ ਆਉਂਦੀਆਂ, ਪ੍ਰਧਾਨ ਸਾਹਿਬ ਕਰਨਗੇ, ਫਲਾਨੇ ਕਰਨਗੇ, ਅੰਦਰੋਂ ਜੋ ਹੁਕਮ ਆਉਂਦਾ ਉਹੀ ਕਰਦੇ ਆ। ਅਕਾਲੀ ਦਲ ਤੇ ਕਬਜ਼ਾ ਸੁਖਬੀਰ ਬਾਦਲ ਦਾ ਹੈ, ਸ਼੍ਰੋਮਣੀ ਕਮੇਟੀ ਤੇ ਸੁਖਬੀਰ ਬਾਦਲ ਦਾ ਕਬਜ਼ਾ ਹੈ, ਔਰ ਸ਼੍ਰੋਮਣੀ ਕਮੇਟੀ ਦਾ ਜਿਹੜਾ ਪ੍ਰਧਾਨ ਹੈ ਉਹਦੇ ਉੱਪਰ ਵੀ ਸੁਖਬੀਰ ਬਾਦਲ ਦਾ ਕਬਜ਼ਾ ਹੈ। ਤਿੰਨੇ ਚੀਜ਼ਾਂ ਤੇ ਉਹਦਾ ਕਬਜ਼ਾ ਹੈ। ਉਹ ਜੋ ਕਹੂਗਾ ਉਹੀ ਹੋਊਗਾ।
ਇਸ ਕਰਕੇ ਜਿਹੜਾ ਹੈਗਾ ਵੀ ਗੋਲ ਮੋਲ ਇਹ ਗੱਲ ਕਰਾਉਣੀ ਚਾਹੁੰਦੇ ਸੀ, ਉਹ ਨਹੀਂ ਹੋਈ। ਹੁਣ ਐਲੀਗੇਸ਼ਨ ਹੈ ਜਿਹੜੇ ਨਵੇਂ ਲੱਗਣਗੇ। ਹੁਣ ਸਾਡੂ ਵਾਲਾ ਮੁੱਦਾ ਹੈ, ਉਹਦੇ ਤੇ ਉਹਨੂੰ ਬਰਖਾਸਤ ਕਰ ਸਕਦੇ ਹੈ, ਅਹੁਦੇ ਤੋਂ ਹਟਾ ਸਕਦੇ ਹੈ। ਫਿਰ ਕਹਿਣਗੇ ਜੋ ਪ੍ਰਧਾਨਗੀ ਭਾਲਦਾ ਸੀ ਅਕਾਲੀ ਦਲ ਦੀ, ਫਿਰ ਨਵਾਂ ਮੁੱਦਾ ਸ਼ੁਰੂ ਹੋ ਜਾਊਗਾ। ਫਿਰ ਇਹਨੇ ਕੋਈ ਹੋਰ ਕੱਢ ਲਿਆਉਣਗੇ ਵੀ ਆਹ ਮਾਫੀਨਾਮਾ ਦਿੱਤਾ ਜਾਂ ਨਾ ਦਿੱਤਾ ਜਾਂ ਇਹਨੂੰ ਆਹ ਕੀਤਾ, ਜਾਂ ਕੋਈ ਤੋਸ਼ਖਾਨੇ ਦਾ ਹਿਸਾਬ ਕੱਢ ਲੈਣਗੇ, ਕਿਉਂ ਇਲਜ਼ਾਮ ਹੀ ਲਾਉਣੇ ਨਾ। ਅੱਜ ਕੱਲ੍ਹ ਸੋਸ਼ਲ ਮੀਡੀਆ ਹੈ, ਇੱਕ ਫੋਨ ਲਓ, ਸਟੈਂਡ ਲਓ ਤੇ ਟੰਗੋ, ਇਲਜ਼ਾਮ ਲਾਈ ਜਾਓ ਜੋ ਮਰਜ਼ੀ ਬੈਠੇ। ਉਹ ਮੰਨਣਾ ਨਾ ਮੰਨਣਾ, ਹਕੀਕਤ ਹੈ, ਝੂਠ ਹੈ, ਕੀ ਗੱਲ ਹੈ, ਉਹ ਅੱਗੇ ਦੀ ਗੱਲ ਹੈ, ਜਿਹੜਾ ਵੇਖਣ ਵਾਲਾ ਵੀ ਵੇਖਦਾ ਕੀ ਗੱਲ ਕਰਦਾ। ਇਲਜ਼ਾਮ ਜਿੱਥੇ ਮਰਜ਼ੀ ਲਾ ਦਿਓ, ਪਰ ਗੱਲ 'ਚ ਵਜਨ ਹੋਣਾ ਚਾਹੀਦਾ। ਤੱਥਾਂ ਦੇ ਆਧਾਰ ਤੇ ਗੱਲ ਕੀਤੀ ਹੋਈ ਨਾ, ਉਹ ਲੰਬੇ ਸਮੇਂ ਤੱਕ ਰਹਿੰਦੀ ਹੈ, ਫਿਰ ਉਹ ਚੀਜ਼ ਨੂੰ ਲੋਕ ਦੁਬਾਰਾ ਦੁਬਾਰਾ ਸੁਣਦੇ ਹੈ। ਗਿਆਨੀ ਹਰਪ੍ਰੀਤ ਸਿੰਘ ਕਹਿੰਦਾ ਵੀ ਨਾ ਮੈਂ ਕੋਈ ਅੱਜ ਪ੍ਰਧਾਨਗੀ ਭਾਲਦਾ, ਨਾ ਮੈਂ ਕੱਲ੍ਹ ਭਾਲਦਾ ਸੀ। ਉਹ ਠੀਕ ਹੈ ਵੀ ਇੱਕ ਵਾਰੀ ਮੇਰੇ ਨੂੰ ਸਵਾਲ ਕੀਤਾ ਸੀ, ਕਹਿੰਦੇ ਪੁੱਛਿਆ ਵੀ ਤੁਸੀਂ ਜੇ ਪ੍ਰਧਾਨ ਬਣਨਾ ਚਾਹੁੰਦੇ ਹੋ, ਕਹਿੰਦਾ ਜੀ ਬਣ ਜਾਂਗੇ, ਬਣਨ ਨੂੰ ਕੀ ਹੈ। ਜੇ ਅੱਜ ਕਿਸੇ ਆਮ ਬੰਦੇ ਨੂੰ ਕਹਿ ਦਈਏ ਵੀ ਤੂੰ ਭਾਈ ਦੇਸ਼ ਦਾ ਪ੍ਰਧਾਨ ਮੰਤਰੀ ਬਣਨਾ, ਕਹੂਗਾ ਬਣ ਜਾਂਗੇ। ਹਾਂ ਹੀ ਕਹਿਣੀ ਹੈ, ਬਣਨਾ ਬਣਾਉਣਾ ਤਾਂ ਬਾਅਦ ਦਾ ਕੰਮ ਹੈ। ਇਸ ਕਰਕੇ ਜਿਹੜਾ ਹੈਗਾ ਵੀ ਉਹ ਕਹਿੰਦੇ ਆਪ ਇਹ ਤੇ ਕਾਬਜ ਹੋਣਾ ਚਾਹੁੰਦਾ ਸੀ ਹਰਪ੍ਰੀਤ ਸਿੰਘ। ਇਸ ਕਰਕੇ ਜਿਹੜੇ ਹੈਗੇ ਇਹਨਾਂ ਨੂੰ ਅਕਾਲੀ ਦਲ ਦੇ ਵਿੱਚ ਖੋਰਾ ਲਾਉਂਦਾ ਜਾ ਰਿਹਾ। ਉਹ ਪੜ੍ਹਿਆ ਲਿਖਿਆ ਹੈ, ਪੋਲਿਟਿਕਸ ਬਾਰੇ ਵੀ ਜਾਣਦਾ ਹੈ। ਹੁਣ ਜਿਹੜੇ ਸਾਡੇ ਦੂਜੇ ਗ੍ਰੰਥੀ ਸਾਹਿਬਾਨ ਆ, ਚਲੋ ਪਾਠ ਜਾਣਦੇ ਆ, ਸੰਥਿਆ ਲਈ ਹੈ, ਗੁਰਬਾਣੀ ਬਾਰੇ ਨੌਲੇਜ ਹੈ, ਪਰ ਪੋਲਿਟਿਕਸ ਬਾਰੇ ਨਹੀਂ ਪਤਾ। ਹੁਣ ਜਿਹੜਾ ਬੰਦਾ ਆਮ ਸੇਵਾਦਾਰ, ਉਹਨੂੰ ਗ੍ਰੰਥੀ ਬਣਾਤਾ, ਉਹ ਖੁਸ਼ ਹੋ ਗਿਆ। ਗ੍ਰੰਥੀ ਤੋਂ ਹੈੱਡ ਗ੍ਰੰਥੀ ਬਣਾਤਾ, ਉਹ ਫੇਰ ਖੁਸ਼ ਹੋ ਗਿਆ। ਹੈੱਡ ਗ੍ਰੰਥੀ ਤੋਂ ਤਖਤ ਦਾ ਜਥੇਦਾਰ ਬਣਾਤਾ, ਉਹ ਹੋਰ ਖੁਸ਼ ਹੋ ਗਿਆ। ਉਹ ਕਹਿੰਦਾ ਵੀ ਇੰਨਾ ਕੁਛ ਮਿਲ ਗਿਆ, ਬਹੁਤ ਹੈ। ਤੇ ਜਿਹੜਾ ਮਤਲਬ ਪੜ੍ਹਿਆ ਲਿਖਿਆ ਬੰਦਾ ਹੁੰਦਾ, ਜੋ ਟੈਕਨੀਕਲ ਚੱਲਦਾ, ਉਹਦੀ ਤਮਾ ਵੀ ਵੱਡੀ ਹੁੰਦੀ ਹੈ, ਉਹਦੇ ਕੋਲੇ ਵਿੱਦਿਆ ਵੀ ਵੱਡੀ ਹੁੰਦੀ ਹੈ। ਸੁਖਬੀਰ ਬਾਦਲ ਜੋ ਮਰਜ਼ੀ ਕਰ ਲਓ, ਨਾ ਪ੍ਰਧਾਨਗੀ ਅੱਜ ਛੱਡੇ, ਨਾ ਕੱਲ੍ਹ ਛੱਡੇ, ਨਾ ਮਤਲਬ ਜਿਹੜਾ ਹੈਗਾ ਵਿਰਸਾ ਸਿੰਘ ਵਲਟੋਹਾ ਹੈ, ਉਹ ਨਾ ਪਾਰਟੀ ਚੋਂ ਕੱਢਿਆ, ਨਾ ਉਹਨੂੰ ਛੇਕਿਆ, ਨਾ ਕੁਛ ਕੀਤਾ। ਅੱਜ ਵੀ ਉਹਦਾ ਓਨਾ ਦਬਦਬਾ ਅਕਾਲੀ ਦਲ 'ਚ, ਓਨਾ ਉਹਦਾ ਰਾਬਤਾ ਹੈ। ਉਹ ਕਹਿੰਦਾ ਮੈਂ ਪਾਸੇ ਹਾਂ, ਪਰ ਨਹੀਂ, ਇੱਕ ਨਵੀਂ ਅਪਡੇਟ ਸਾਹਮਣੇ ਆਈ ਹੈ ਕਿ ਬਿਕਰਮ ਮਜੀਠੀਏ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾ ਰਹੇ ਆ। ਇਹ ਸੱਚ ਹੈ, ਝੂਠ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੂਗਾ। ਬਣਾ ਸਕਦੇ ਆ, ਕੋਈ ਵੱਡੀ ਗੱਲ ਨਹੀਂ।
ਇਹਦੇ ਨਾਲੋਂ ਜੇ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਬਣਾਇਆ ਜਾਵੇ, ਉਹ ਸ਼ਾਇਦ ਪਾਰਟੀ 'ਚ ਜਾਨ ਪਾ ਸਕਦੀ ਹੈ, ਕਿਉਂਕਿ ਉਹ 'ਤੇ ਕੋਈ ਦੋਸ਼ ਨਹੀਂ ਲੱਗਿਆ। ਠੀਕ ਹੈ ਵੀ ਉਹ ਉਸ ਪਰਿਵਾਰ ਦੀ ਨੂੰਹ ਹੈ ਤੇ ਬਿਕਰਮ ਮਜੀਠੀਏ ਦੀ ਭੈਣ ਹੈ, ਉਹਨੇ ਕੋਈ ਸਾਥ ਨਹੀਂ ਦਿੱਤਾ ਐਵੇਂ। ਚਲੋ ਆਪਾਂ ਵੀ ਉਹਨਾਂ ਦੇ ਖਿਲਾਫ ਬੋਲਦੇ ਰਹਿੰਦੇ ਹਾਂ, ਪਰ ਖਿਲਾਫ ਤਾਂ ਕਾਹਦਾ ਬੋਲਦੇ ਹਾਂ, ਆਪਣਾ ਕੋਈ ਉਹਨਾਂ ਨਾਲ ਵੈਰ ਵਿਰੋਧ ਨਹੀਂ, ਪਰ ਤੱਥਾਂ ਦੇ ਆਧਾਰ ਤੇ ਇਹ ਹੈ ਵੀ ਹਰਸਿਮਰਤ ਕੌਰ ਬਾਦਲ ਨੇ ਕਿਸੇ ਵੀ ਕੰਮ ਦੇ ਵਿੱਚ ਜੋ ਸਿੱਖ ਵਿਰੋਧੀ ਕੰਮ ਹੋਏ ਹੈ ਜਾਂ ਕੋਈ ਡੇਰੇ ਨਾਲ ਸੰਬੰਧਿਤ ਗੱਲਾਂ ਜਾਂ ਵੋਟਾਂ ਲੈਣ ਜਾਣਾ ਹੈ ਜਾਂ ਅਕਾਲੀ ਦਲ ਦੀ ਕੋਈ ਐਕਟੀਵਿਟੀ ਹੈ, ਉਹਦੇ ਵਿੱਚ ਉਹਨੇ ਸਾਥ ਨਹੀਂ ਦਿੱਤਾ। ਇਸ ਕਰਕੇ ਉਹਦੇ ਤੇ ਕੋਈ ਦੋਸ਼ ਨਹੀਂ ਹੈ, ਹੈ ਵੀ ਨਹੀਂ। ਐਵੇਂ ਠੀਕ ਹੈ ਵੀ ਵੋਟਾਂ ਲੈਣ ਵਾਲੇ ਤਾਂ ਜਾਂ ਪਾਰਟੀ ਵਾਲੇ ਬਹੁਤ ਕੁਝ ਕਹਿੰਦੇ ਆ। ਹੁਣ ਜਿਹੜੀ ਉਹ ਬੀਬੀ ਬਾਦਲ ਜਿੱਤੀ ਹੈ ਬਠਿੰਡੇ ਹਲਕੇ ਤੋਂ, ਉਹ ਨਾ ਅਕਾਲੀ ਦਲ ਨਾਲ ਜਿੱਤੀ ਹੈ, ਨਾ ਉਹ ਕੋਈ ਡੈਲੀਗੇਟਾਂ ਨੇ ਜਿਤਾਈ ਹੈ, ਉਹ ਆਪਦੇ ਅਸਰ ਰਸੂਖ ਨਾਲ ਜਿੱਤੀ ਹੈ। ਉਹਦੇ ਕੋਲੇ ਅੱਜ ਵੀ ਆਪਦੀ ਨਿੱਜੀ ਵੋਟ ਹੈ ਜਿਹੜੀ ਉਹ ਬਠਿੰਡੇ ਹਲਕੇ ਦੇ ਵਿੱਚ 70% ਆਪਦੀ ਨਿੱਜੀ ਵੋਟ ਆ ਉਹਦੀ, 20% ਅਕਾਲੀ ਦਲ ਵਾਲੀ ਪਊਗੀ, 10% ਹੋਰ ਮੇਰੇ ਤੇਰੇ ਵਰਗੇ ਇੱਧਰਲੇ ਉੱਧਰਲੇ ਜਿਹੜੇ ਡੰਡੇ ਝੰਡਾ ਪਾ ਕੇ ਤੁਰੇ ਫਿਰਦੇ ਉਹ ਹੈ। ਪਰ 70% ਉਹਦਾ ਜਿਹੜਾ ਮਿਆਰ ਹੈ ਉੱਚਾ, ਉਹਦਾ ਕੱਦ ਹੈ ਉੱਚਾ ਲੋਕਾਂ ਦੇ ਵਿੱਚ, ਕਿਉਂਕਿ ਉਹ 'ਤੇ ਦੋਸ਼ ਨਹੀਂ ਲੱਗਿਆ। ਜਿਹੜਾ ਹੁਣ ਬਿਕਰਮ ਮਜੀਠੀਏ ਨੂੰ ਪ੍ਰਧਾਨ ਬਣਾ ਰਹੇ ਨੇ ਜਾਂ ਕਾਰਜਕਾਰੀ ਪ੍ਰਧਾਨ ਬਣਾਇਆ ਬਲਵਿੰਦਰ ਸਿੰਘ ਭੂੰਦੜ, ਉਹ ਵੀ ਸੁਖਬੀਰ ਬਾਦਲ ਦੀ ਖੱਬੀ ਸੱਜੀ ਬਾਂਹ ਹੈ। ਚਲੋ ਉਹ ਵੀ ਬਜ਼ੁਰਗ ਹੋ ਗਏ, ਠੀਕ ਹੈ, ਬਣਾ ਤਾ ਅਗਲਾ ਜੋ ਜਿਵੇਂ ਕੰਮ ਚੱਲੀ ਜਾਂਦਾ ਚਲਾਈ ਜਾਂਦੇ ਆ, ਪਰ ਭੂੰਦੜ ਸਾਹਿਬ ਦੇ ਇੰਨਾ ਵੱਸ ਵਿੱਚ ਨਹੀਂ ਹੈਗਾ ਵੀ ਜਿਹੜਾ ਅਕਾਲੀ ਦਲ ਦੇ ਵਿੱਚ ਜਾਨ ਪਾ ਦੂਗਾ। ਹਾਂ ਠੀਕ ਆ, ਲੰਬੇ ਸਮੇਂ ਤੋਂ ਬਾਦਲ ਕਿਆਂ ਨਾਲ ਜੁੜਿਆ, ਬਾਦਲ ਪਰਿਵਾਰ ਨਾਲ ਅੱਜ ਵੀ ਖੜੇ ਆ ਉਹ, ਪਰ ਦੋਵਾਂ ਦੇ ਵਿੱਚੋਂ ਜਿਹੜਾ ਫਰਕ ਹੈਗਾ ਬਿਕਰਮ ਮਜੀਠੀਏ ਤੇ ਬੀਬੀ ਬਾਦਲ 'ਚ ਇੰਨਾ ਫਰਕ ਹੈ ਵੀ ਬੀਬੀ ਬਾਦਲ ਨੂੰ ਜੇ ਅਕਾਲੀ ਦਲ ਪ੍ਰਧਾਨ ਬਣਾਉਂਦਾ ਤਾਂ ਪਾਰਟੀ 'ਚ ਬੀਬੀ ਬਾਦਲ ਜਾਨ ਪਾ ਸਕਦੀ ਹੈ। ਬਿਕਰਮ ਮਜੀਠੀਏ ਨਾਲ ਹੋਰ ਵੀ ਗਿਰਾਵਟ ਆਊਗੀ, ਅਕਾਲੀ ਦਲ ਦੀ ਵੋਟ ਹੈ ਜਿਹੜੀ ਹੋਰ ਵੀ ਟੁੱਟੂਗੀ। ਜਿਹੜੇ ਬੁੱਧੀਜੀਵੀ ਹੈ ਜਾਂ ਹੋਰ ਮਤਲਬ ਪਾਰਟੀ ਨੂੰ ਪਿਆਰ ਕਰਨ ਵਾਲੇ ਆ ਜਾਂ ਟਕਸਾਲੀ ਹੈ ਇਹਦੇ ਵਿੱਚ ਹੈ, ਉਹ ਵੀ ਛੱਡ ਕੇ ਪਾਰਟੀ ਨੂੰ ਚਲੇ ਜਾਣਗੇ, ਚਾਹੇ ਮਹੀਨਾ ਪਰਤਿਆ ਲੈਣ, ਬਣਾ ਕੇ ਦੇਖ ਲੈਣ।
ਕੇਰਾਂ ਆਰਜੀ ਪ੍ਰਧਾਨ ਬਣਾ ਲੈਣ ਬਿਕਰਮ ਮਜੀਠੀਏ ਨੂੰ, ਲੋਕਾਂ ਨੇ ਖੜਨਾ ਨਹੀਂ, ਕਿਉਂਕਿ ਉਹਤੇ ਸੰਗੀਨ ਦੋਸ਼ ਲੱਗੇ ਹੋਏ ਆ, ਜਿਹਦਾ ਕਿ ਟਰਾਇਲ ਚੱਲ ਰਿਹਾ। ਹੁਣ ਇੱਥੇ ਜਿਹੜੀ ਗੱਲ ਕਰਨ ਵਾਲੀ ਹੈ ਕਿ ਅਕਾਲੀ ਦਲ ਕੋਲੇ ਪ੍ਰਧਾਨ ਬਣਾਉਣ ਵਾਸਤੇ ਕੋਈ ਵਧੀਆ ਬੰਦਾ ਨਹੀਂ ਲੱਭ ਰਿਹਾ, ਜੋ ਕਿ ਪਾਰਟੀ ਦੇ ਵਿੱਚ ਜਾਨ ਪਾ ਜੇ। ਹੁਣ ਉਦੋਂ ਵੀ ਸਟੇਜਾਂ ਤੇ ਕਹਿੰਦੇ ਸੀ ਕੋਈ ਸੂਫੀ, ਕੋਈ ਬ੍ਰਹਮ ਗਿਆਨੀ ਭਾਲ ਕੇ ਲਿਆਈਏ, ਫੇਰ ਹੋ ਜਾਊਗਾ। ਹੁਣ ਬ੍ਰਹਮ ਗਿਆਨੀ ਕਿੱਥੋਂ ਮਿਲਦੇ ਆ? ਬ੍ਰਹਮ ਗਿਆਨੀ ਤਾਂ ਆਪ ਚੱਕਰਾਂ 'ਚ ਪਏ ਫਿਰਦੇ ਆ, ਬ੍ਰਹਮ ਗਿਆਨੀਆਂ ਦੇ ਪਰਚੇ ਹੋਏ ਪਏ ਆ। ਇਸ ਕਰਕੇ ਜਿਹੜੇ ਸਾਡੇ ਸਿੱਖ ਸਮਾਜ ਦੇ ਵਿੱਚ ਹੈ, ਉਹ ਜਦੋਂ ਕੋਈ ਪੰਗਾ ਪੈ ਜਾਂਦਾ ਉਹਦੇ ਤੇ ਕੋਈ ਨਾ ਕੋਈ ਫਿਰ ਉਹਦਾ ਵੀਕ ਪੁਆਇੰਟ ਭਾਲ ਕੇ ਫਿਰ ਉਹਤੇ FIR ਕਰਾਉਂਦੇ ਆ, ਫਿਰ ਉਹਨੂੰ ਉਹਦੀ ਕਿਰਦਾਰ ਕੁਸ਼ੀ ਕਰਦੇ ਆ। ਜਿਵੇਂ ਹੁਣ ਆਹ ਨਵਾਂ ਝੰਜਟ ਖੜਾ ਹੋ ਗਿਆ, ਢੱਡਰੀਆਂ ਵਾਲੇ ਤੇ ਪਰਚਾ ਦਵਾਤਾ, ਇਹ ਵੀ ਤਾਂ ਨਵਾਂ ਵਿਵਾਦ ਹੈ ਵੀ ਉਹਨੂੰ ਥੱਲੇ ਦੱਬ ਕੇ ਰੱਖੋ। ਦੂਜੇ ਪਾਸੇ ਜਥੇਦਾਰ ਨੇ ਬਣਾਇਆ ਵੀ ਜਥੇਦਾਰ ਪ੍ਰਧਾਨ ਬਣਨਾ ਚਾਹੁੰਦਾ, ਜਥੇਦਾਰ ਨੂੰ ਮਾਂਜਤਾ, ਉਹ ਸਾਧੂ ਭਾਲ ਲੈਂਦਾ, ਪਤਾ ਨਹੀਂ ਉੱਜਣੀਆਂ ਉਖਲੀਆਂ ਗੱਲਾਂ ਚੋਂ ਕਿੱਥੋਂ ਦਾ ਹੈ, ਕੀ ਗੱਲਬਾਤ ਆ, ਉਹਨੂੰ ਉਹੀ ਹਾਈਲਾਈਟ ਕਰੀ ਫਿਰਦਾ, ਕੋਈ ਕਿਤੇ ਚੜ੍ਹਾ ਕੇ ਲੈ ਜਾਂਦੇ ਆ, ਕੋਈ ਕਿਤੇ ਲੈ ਜਾਂਦੇ ਆ। ਕੱਲ੍ਹ ਗੁਰੂ ਗ੍ਰੰਥ ਸਾਹਿਬ ਦੇ ਕੋਲੇ ਉਹ ਕਾਗਜ਼ ਫਰੋਲੀ ਜਾਂਦਾ, ਮੇਰੇ ਨਾਂ ਇਹ ਹੋ ਗਿਆ ਜੀ, ਮੇਰੇ ਨਾਂ ਇਹ ਹੋ ਗਿਆ ਜੀ। ਉਹਨੂੰ ਜਿਵੇਂ ਪੜ੍ਹਾਇਆ ਜਾਂਦਾ ਉਹ ਬੋਲੀ ਜਾਂਦਾ। ਇਸ ਕਰਕੇ ਜਿਹੜਾ ਹੈਗਾ ਇੱਥੇ ਅਕਾਲੀ ਦਲ ਦੀ ਗੱਲ ਨਹੀਂ, ਜਥੇਦਾਰ ਦੀ ਗੱਲ ਨਹੀਂ, ਗੱਲ ਹੈ ਹਉਮੈ ਦੀ। ਮੈਂ ਸਤਿ ਸ੍ਰੀ ਅਕਾਲ ਕੋਈ ਬੁਲਾਉਣਾ ਹੀ ਨਹੀਂ ਚਾਹੁੰਦਾ। ਅਗਲਾ ਕਹਿੰਦਾ ਮੈਨੂੰ ਫਤਿਹ ਬੁਲਾਵੇ, ਚਾਹੇ ਵੱਡਾ ਚਾਹੇ ਛੋਟਾ, ਚਾਹੇ ਉੱਚਾ ਚਾਹੇ ਨੀਵਾਂ, ਚਾਹੇ ਜੋ ਵੀ ਹੈ। ਅਗਲਾ ਕਹਿੰਦਾ ਮੈਨੂੰ ਸਤਿ ਸ੍ਰੀ ਅਕਾਲ ਬੁਲਾਵੇ, ਮੈਂ ਇਹ ਤੋਂ ਕੀ ਲੈਣਾ, ਜਦੋਂ ਮੈਂ ਨਿਕਲ ਗਈ ਫਿਰ ਕਾਮਯਾਬ ਹੈ। ਇਸ ਕਰਕੇ ਜਿਹੜਾ ਹੈਗਾ ਸਾਡੇ ਸਿੱਖ ਧਰਮ ਦੇ ਵਿੱਚ ਗਿਰਾਵਟ ਆਈ ਜਾਂਦੀ ਹੈ। ਇਹ ਨਾ ਤਾਂ ਅਕਾਲੀ ਦਲ ਵਾਲੇ ਸੋਚ ਰਹੇ ਆ, ਨਾ ਸਾਡੀ ਸ਼੍ਰੋਮਣੀ ਕਮੇਟੀ ਸੋਚ ਰਹੀ ਹੈ, ਨਾ ਸਾਡਾ ਸਿੱਖ ਸਮਾਜ ਸੋਚ ਰਿਹਾ। ਹੁਣ ਤੁਸੀਂ ਇੱਕ ਸਰਵੇ ਕਰ ਲਓ, ਵੀਡੀਓ ਵੱਡੀ ਹੋ ਗਈ, ਥੋੜ੍ਹੀ ਜਿਹੀ ਗੱਲ ਮੁਕਾਉਣੇ ਆ ਥੋੜ੍ਹੇ ਜਿਹੇ ਚੰਦ ਮਿੰਟਾਂ ਦੇ ਵਿੱਚ। ਕੋਈ ਰੋਜ਼ ਦਾ ਸਰਵੇ ਕਰ ਲਿਆ ਕਰੋ ਵੀ ਅੰਮ੍ਰਿਤ ਕਿੰਨੇ ਬੰਦੇ ਛਕਦੇ ਆ, ਸਿੱਖ ਧਰਮ ਨੂੰ ਕਿੰਨੇ ਬੰਦੇ ਅਪਣਾਉਂਦੇ ਆ ਤੇ ਕਿੰਨੇ ਬੰਦੇ ਰੋਜ਼ ਛੱਡ ਕੇ ਜਾਂਦੇ ਆ। 500 ਤੋਂ 400 ਤੋਂ 500 ਦੇ ਕਰੀਬ ਬੰਦਾ ਹਰ ਰੋਜ਼ ਈਸਾਈ ਧਰਮ ਦੇ ਵਿੱਚ ਰਲੀ ਜਾਂਦਾ ਹੈ। ਤੇ ਹੁਣ ਉੱਥੇ ਜੋ ਕੋਈ ਲਿਟਰੇਚਰ ਵੰਡਦੇ ਆ, ਕਿਤਾਬਾਂ ਵੰਡਦੇ ਆ ਜਾਂ ਕੁਝ ਹੋਰ ਵੰਡਦੇ, ਫਿਰ ਉਹਨਾਂ ਦਾ ਵਿਰੋਧ ਕੀਤਾ ਜਾਂਦਾ। ਜਿਵੇਂ ਸਰਸੇ ਵਾਲੇ ਬਾਬੇ ਦਾ ਕਰਿਆ ਸੀ ਵੀ ਸਤਸੰਗ ਸਤਸੰਗ ਤਾਂ ਹਟਾਵਾਂਗੇ, ਉਵੇਂ ਹਟਾਉਣ ਨਾਲ ਜਾਂ ਉਵੇਂ ਵਿਰੋਧ ਕਰਨ ਨਾਲ ਤਾਂ ਉਹਨਾਂ ਦਾ ਵਿਕਾਸ ਹੋਇਆ।
ਤੁਸੀਂ ਬੰਦੇ ਦਾ ਮਨ ਜਿੱਤੋ, ਮਨ ਜੀਤੈ ਜੱਗ ਜੀਤ। ਵੀ ਯਾਰ ਸਾਡੇ 'ਚ ਕੀ ਕਮੀ ਹੈ, ਉਧਰ ਕਿਉਂ ਲੋਕ ਜਾ ਰਹੇ ਹੈ? ਕਿਉਂਕਿ ਹੁਣ ਅਸੀਂ ਜੋ ਜਾਂਦੇ ਹਾਂ, ਆਪਣੇ ਲੋਕ ਜਾਂਦੇ ਆ, ਗੁਰਦੁਆਰਿਆਂ 'ਚ ਜਾਂਦੇ ਆ, ਤਖਤਾਂ 'ਤੇ ਜਾਂਦੇ, ਉੱਥੇ ਕੋਈ ਨਾ ਕੋਈ ਲੜਾਈ ਛੇੜੀ ਰੱਖਦੇ ਆ। ਹੁਣ ਉਹ ਇਹੋ ਜਿਹੀ ਸਜ਼ਾ ਦਿੱਤੀ ਸੁਖਬੀਰ ਬਾਦਲ ਨੂੰ, ਉਹ ਚੌੜੇ ਤੋਂ ਗੋਲੀ ਚੱਲ ਗਈ, ਉੱਥੇ ਜਿਹੜੇ 50% ਲੋਕ ਜਾਣੋਂ ਹਟ ਗਏ। ਅਗਲਾ ਕਹਿੰਦਾ ਯਾਰ ਇੱਥੇ ਕੋਈ ਹੋਰ ਨਾ ਜੱਬ ਛਿੜ ਜੇ। ਇਸ ਕਰਕੇ ਸਾਡੇ ਜਿਹੜੀਆਂ ਕਮਜ਼ੋਰੀਆਂ ਸੀ ਉਹਨੂੰ ਲੱਭੀਏ, ਜੇ ਉਹਨਾਂ ਨੂੰ ਪੂਰਾ ਕਰਾਂਗੇ ਤਾਂ ਫਿਰ ਤੁਹਾਡਾ ਅਕਾਲੀ ਦਲ ਵੀ ਸੁਰਜੀਤ ਹੋ ਜੂ। ਸੋ ਇਸ ਕਰਕੇ ਜ਼ਰੂਰਤ ਹੈ ਸਾਨੂੰ ਅੱਜ ਪਹਿਲਾਂ ਸਾਡੇ ਧਰਮ ਨੂੰ ਬਚਾਉਣ ਦੀ, ਸਿੱਖੀ ਨੂੰ ਬਚਾਉਣ ਦੀ, ਸਿੱਖ ਸਮਾਜ ਹੈ ਜਿਹੜਾ ਉਹ ਅੱਗੇ ਆਵੇ। ਇਹਨਾਂ ਦੀਆਂ ਜਿਹੜੀਆਂ ਲੜਾਈਆਂ ਨਾ ਮੁੱਕਣੀਆਂ, ਨਾ ਮੁੱਕੀਆਂ, ਨਾ ਮੁੱਕਣਗੀਆਂ। ਇਹ ਤਾਂ ਤੜਕੇ ਉੱਠ ਕੇ ਕਹਿੰਦੇ ਆ ਪੰਥ ਨੂੰ ਖਤਰਾ, ਪੰਥ ਨੂੰ ਕੋਈ ਖਤਰਾ ਨਹੀਂ। ਖਤਰਾ ਇਹਨਾਂ ਨੂੰ ਹੈ, ਇਹਨਾਂ ਦੀਆਂ ਕੁਰਸੀਆਂ ਨੂੰ ਹੈ, ਪੰਥ ਨੂੰ ਕੋਈ ਖਤਰਾ ਨਹੀਂ। ਸੋ ਇਸ ਕਰਕੇ ਰਾਏ ਲਈ ਜਾਵੇ ਅਕਾਲੀ ਦਲ ਵੱਲੋਂ ਵੀ ਯਾਰ ਕਿਹਨੂੰ ਪ੍ਰਧਾਨ ਬਣਾਉਣਾ, ਕਿਉਂਕਿ 2 ਕਰੋੜ ਸਿੱਖਾਂ ਦੀ ਆਬਾਦੀ ਹੈ। ਸਿੱਖ ਧਰਮ ਵੋਟ ਜ਼ਿਆਦਾ, ਸਿੱਖਾਂ ਦੀ ਵੋਟ ਹੈ ਜਿਹੜੀ ਜ਼ਿਆਦਾ ਹੈ, ਪਰ ਵੋਟ ਜਿਹੜੀ ਹੁਣ ਪਾਟ ਗਈ, ਲੋਕ ਰਲ ਗਏ। ਹੁਣ ਅਸੀਂ ਡੇਰਿਆਂ ਨੂੰ ਗਾਲਾਂ ਕੱਢੀ ਜਾਂਦੇ ਹਾਂ ਜਾਂ ਹੋਰਾਂ ਈਸਾਈਆਂ ਨੂੰ ਗਾਲਾਂ ਕੱਢੀ ਜਾਂਦੇ ਹਾਂ। ਸਾਡੇ 'ਚ ਜਿਹੜੀਆਂ ਕਮੀਆਂ ਉਹਨਾਂ ਨੂੰ ਪੂਰੀਆਂ ਕਰੀਏ ਵੀ ਲੋਕ ਗਏ ਜਾ ਰਹੇ ਹੈ, ਜਾਂਦੇ ਕਿਉਂ ਹੈ? ਇਹੀ ਗੱਲ ਬਾਦਲ ਕੇ ਅਪਣਾਉਣਾ ਆਪਦੇ ਤੇ ਵੀ ਸਾਡੇ ਤੋਂ ਯਾਰ ਲੋਕ ਦੂਰ ਕਿਉਂ ਹੋਏ, ਸਾਡਾ ਵਿਰੋਧ ਕਿਉਂ ਹੋਇਆ, ਸਾਡੇ ਵਿੱਚ ਕੀ ਕਮੀਆਂ, ਉਹ ਕਮੀਆਂ ਨੂੰ ਪੂਰਾ ਕਰ ਲਓ, ਦੁਬਾਰੇ ਪ੍ਰਫੁੱਲਤ ਹੋ ਜਾਓਗੇ। ਪ੍ਰਧਾਨ ਬਦਲ ਲਓ, ਡੈਲੀਗੇਟ ਬਦਲ ਲਓ, ਜਥੇਦਾਰ ਬਦਲ ਲਓ, ਇਹਨਾਂ ਚੀਜ਼ਾਂ ਬਦਲਣ ਨਾਲ ਕੋਈ ਫਰਕ ਨਹੀਂ ਪੈਣਾ। ਆਦਤਾਂ ਬਦਲੋ। ਜਦੋਂ ਆਦਤਾਂ ਬਦਲ ਲਈਆਂ, ਟਿਕਾਣੇ ਬਦਲ ਲਏ, ਸੋਚ ਬਦਲ ਲਈ, ਤੁਸੀਂ ਕਾਮਯਾਬ ਹੋ ਜਾਓਗੇ। ਸੋ ਵੀਰੋ, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ।